ਆਏ ਦਾ ਆਂਦਾ ਇਹ ਤੇ ਕੰਮ ਨਹੀਂ ਕਰਾਉਣੇ, ਹੋਰ ਮੈਂ ਇਹਦੀ ਮਹਾਰਾਣੀ ਦੀ ਪੂਜਾ ਕਰਨੀ, ਕੰਮ ਨਹੀਂ ਕਰਾਉਣੇ ਤੇ ਹੋਰ ਕਿਹਨੇ ਕਰਨੇ ਕੰਮ? ਇਸੇ ਨੇ ਕਰਨੇ ਆ। ਨਾਲੇ ਇਹ ਕਿਹੜਾ ਕਿਸੇ ਨੂੰ ਬੋਲ ਕੇ ਦੱਸਣ ਲੱਗੀ ਆ, ਗੂੰਗੀ ਤਾਂ ਹੈਗੀ, ਜੋ ਮਰਜ਼ੀ ਇਹਨੂੰ ਕਹੀ ਜਾਓ, ਕਰਾਈ ਜਾਓ। ਉਹਨਾਂ ਵੀ ਸਵੇਰ ਦੇ ਗਏ, ਸ਼ਾਮਾਂ ਨੂੰ ਆਉਣਾ ਹੁੰਦਾ, ਓਨੇ ਚਿਰ ਨੂੰ ਸਾਰੇ ਕੰਮ ਮੁੱਕ ਜਾਂਦੇ। ਬਾਜ਼ਾਰ 'ਚ ਘੁੰਮ ਘੁੰਮ ਕੇ ਤੇ ਲੱਤਾਂ ਹੀ ਪੀੜ ਹੋਣ ਡੈ ਪਈਆਂ। ਨਹੀਂ ਹੁਣ ਕੀ ਠੁਸ ਠੁਸ ਲਾਈ ਮੇਰੇ ਲਾਗੇ, ਜਾ ਕੇ ਤੇ ਕੰਮ ਕਰ ਲੈ ਮਿੰਟੋ ਮਿੰਟੀ, ਤੈਨੂੰ ਮੈਂ ਦੱਸਾਂ। ਗੱਲ ਸੁਣ ਮੇਰੀ, ਪਹਿਲਾਂ ਮੇਰੀਆਂ ਲੱਤਾਂ ਘੁੱਟ। ਕੀ ਪੋਲੇ ਪੋਲੇ ਘੁੱਟਣ ਡਈ? ਜ਼ੋਰ ਨਹੀਂ ਹੈਗਾ ਹੱਥਾਂ 'ਚ ਮਾਸਾ? ਜ਼ੋਰ ਨਾਲ ਘੁੱਟ ਲਾ ਹਾਂ। ਤੈਨੂੰ ਦੱਸਾਂ ਜ਼ੋਰ ਕਿੱਦਾਂ ਲੱਗਦਾ? ਜ਼ੋਰ ਨਾਲ ਘੁੱਟ।